And his name is John C.
ਆ ਘਰੇ ਘੁਰੇ ਜੇ ਨਾ ਲੈ ਕੇ ਵੜ ਜਾਓ ਸਰੋਂ, ਡਸਟ ਬਹੁਤ ਉੱਡਦੀ ਹੈਗੀ। ਕੀੜੇ ਦੇਖ ਲੈ ਐ ਭੱਜੇ ਆਏ ਜਿਵੇਂ ਘੋੜੇ ਵਾਲੀ ਬੱਸ ਨੂੰ ਦੇਖ ਕੇ ਬੁੜੀਆਂ ਭੱਜਦੀਆਂ ਹੁੰਦੀਆਂ ਨੇ।
ਮੈਂ ਤੈਨੂੰ ਉਦੋਂ ਆਖਿਆ ਨਹੀਂ ਸੀ ਵੀ ਤੂੰ ਇਹਨੂੰ ਸਰੋਂ ਨੂੰ ਘਰੀ ਸਿੱਟ ਲੈ, ਹੁਣ ਨੂੰ ਗਾ ਕੇ ਕੱਢ ਲੈਂਦੇ ਟਰੈਕਟਰ ਨਾਲ।
ਉਹ ਕਾਹਨੂੰ ਡੈਡੀ, ਪਹਿਲਾਂ ਵਾਲੀਆਂ ਬੁੜੀਆਂ ਤਾਂ ਕੁਛ ਨਹੀਂ ਕਹਿੰਦੀਆਂ ਸੀ, ਇਹ ਨਵੀਆਂ ਨਹੀਂ ਸਿਆਪੇ ਪਾਏ ਹੋਏ ਨੇ ਸਾਰੇ।
ਉਹ ਪੁੱਛ ਨਾ, ਬਹੁਤ ਔਖਾ ਕਰਦੀਆਂ ਨੇ। ਜੇ ਉਦੋਂ ਦਾ ਮੰਨ ਲੈਂਦਾ ਵਧੀਆ ਨਾ ਰਹਿੰਦਾ। ਇੱਧਰ ਦੀ ਹੋ ਕੇ ਸਮਾਰ ਕੇ ਮਾਰੇ ਤੇ ਦੱਬ ਕੇ ਮਾਰਿਆ ਕਰ ਫੱਟੀ।
ਉਹ ਕੀ ਮੰਨ ਲੈਂਦਾ ਡੈਡੀ, ਆ ਮੇਰੀਆਂ ਤਾਂ ਬਾਹਾਂ ਰਹਿ ਗਈਆਂ, ਤੜਕੇ ਨੂੰ ਦੇਖੀ ਐਨ ਪਿੱਲੇ ਪਿੱਲੇ ਕਰਨਗੀਆਂ। ਐਦੂ ਤਾਂ ਚੰਗਾ ਰਹਿੰਦਾ, ਹੜੰਬੇ ਨਾਲ ਕਢਾ ਲੈਂਦਾ।
ਓਏ ਹੜੰਬੇ ਨਾਲ ਕਢਾਉਣ ਨੂੰ ਇਹ ਕਿਹੜਾ ਕੋਈ ਦਸ ਭਰੀਆਂ ਨੇ, ਇਹ ਤਾਂ ਸੱਥਰੀ ਤਾਂ ਇੱਕ ਹੈ, ਤੇ ਉਦੋਂ ਦਾ ਜ਼ਿਆਦਾ ਤਾਂ ਹੜੰਬੇ ਵਾਲਾ ਲੈ ਜੂਗਾ, ਘੱਗਰੀ ਦਾ ਮੁੱਲ ਰੰਗਾਈ ਖਾ ਜੂ।
ਤੂੰ ਵੀ ਭਰਾਵਾ ਬਾਹਲੀ ਕਸਰਤ ਕਰਾਉਣਾ।
ਮਾਰਾ ਇਧਰੋਂ ਗੱਦ ਗੱਦ ਝਾੜ ਇਹਨੂੰ ਸਵਾਰ ਕੇ।
ਹੈਂ ਡੈਡੀ?
ਹਾਂ।
ਮੈਂ ਤਾਂ ਇਹ ਕਹਿਣਾ, ਅਗਲੇ ਸਾਲ ਨੂੰ ਆਪਾਂ ਇਹਦਾ ਜੂੜ ਹੀ ਵੜ ਦਾਂਗੇ।
ਕਿਵੇਂ?
ਆਪਾਂ ਬਾਹਾਂ ਦੀ ਠੇਕੇ ਤੇ ਦੇ ਦਾਂਗੇ।
ਆਹੋ ਸਾਲਿਓ, ਚੰਗਾ ਵੀ ਸੋਚ ਲਿਆ ਕਰੋ ਕਦੇ, ਬਾਹਣੀ ਠੇਕੇ ਤੇ ਦੇ ਦਿਆ ਕਰਾਂਗੇ, ਕਰ ਲੀਆਂ ਕਮਾਈਆਂ। ਆ ਤੁਹਾਡੇ ਤੁਹਾਡਾ ਦਾਦਾ ਦੇਖ ਲੈ, ਸਾਰੀ ਜ਼ਮੀਨ ਉਹ ਚਿੱਟੇ ਨਾਲ ਹੀ ਦੇਖ ਲੈ ਬਾਹ ਕੇ ਉਹ ਬੰਦ- ਪੱਧਰ ਕਰ ਗਿਆ, ਹੁਣ ਤੱਕ ਉਹੀ ਟਰੈਕਟਰ ਹੈ ਕਰਮ ਵਾਲਾ। ਆ ਤੁਸੀਂ ਸਾਲੇ ਜਿੱਦਾਂ ਦੀ ਮੇਰੇ ਲਵੇ ਕਬੀਲਦਾਰੀ ਆਈ ਹੈ, ਤੁਸੀਂ ਨੇ ਮੈਨੂੰ ਲੀਤ ਹੀ ਨਹੀਂ ਲੱਗਣ ਦਿੱਤਾ। ਕਦੇ ਡੈਡੀ ਅੱਠ ਸੌ ਪਚਵੰਜਾ ਲੈਣਾ, ਕਦੇ ਇਹਦੇ ਉੱਤੇ ਛਾਤਰੀ ਜੂ ਵਾਲੀ ਲਵਾਉਣੀ ਹੈ, ਕਦੇ ਇਹਦੇ ਉੱਤੇ ਬਕਸੇ ਵੱਡੇ ਲਵਾਉਣੇ ਨੇ, ਇਹਦੇ ਟਾਇਰ ਵੱਡੇ, ਇਹਦੇ ਲਾਏ ਵੱਡੇ ਪਵਾਉਣੇ ਨੇ। ਕਿਸੇ ਫਸਲ ਦੇ ਤੁਸੀਂ ਖਾਲੀ ਜਾਣ ਦਿੱਤੇ ਨੇ ਪੈਸੇ?
ਉਹ ਡੈਡੀ ਜਾਣਦੇ ਆ ਤੁਹਾਡੇ ਚਿੱਟੇ ਟਰੈਟ ਮੌਲੇ ਜੇ ਨੂੰ, ਉਹ ਤਾਂ ਕੁਛ ਹੁੰਦਾ ਤਾਂ ਹੈ ਨਹੀਂ ਸੀ। ਆਹ ਦੇਖ ਲੈ, ਲਾਉਂਦਾ ਨਾ ਝੋਟੇ ਵਰਗਾ ਜ਼ੋਰ।
ਆਹੋ, ਕੱਲਾ ਝੋਟਾ ਹੀ ਰਹਿ ਗਿਆ ਆ, ਨਾਲ ਲੱਗਦੀ ਕਨਾਲ ਤਾਂ ਲੈਤੀ ਨਹੀਂ ਗਈ। ਉਹੀ ਜਿਹੜਾ ਤੁਹਾਡੇ ਦਾਦੇ ਨੇ ਚਾਰ ਕਿੱਲੇ ਬਣਾਏ ਸੀ, ਉਹੀ ਖੜੇ ਨੇ ਉਹਦੇ ਦੇ। ਉਹ ਕਦੇ ਮਾੜਾ ਮੋਟਾ ਜ਼ਮੀਨ ਵੀ ਨਾਲ ਲੱਗਦੀ ਲੈ ਲੈਂਦੇ ਨੇ, ਉਹ ਸਾਂਭ ਲਿਆ ਕਰੋ ਉਹ ਚਾਰ ਫੁੱਟ ਜਿਹੜੇ ਹੈਗੇ ਨੇ।
ਉਹ ਚਾਰ ਕਿੱਲੇ ਖੜੇ ਤਾਂ ਹੈਗੇ ਨੇ, ਘਟੇ ਤਾਂ ਨਹੀਂ।
ਉਹ ਜੇ ਆਹੀ ਗੱਲਾਂ ਰਹੀਆਂ ਤੁਹਾਡੀਆਂ, ਵਾਧੇ ਵੀ ਨਹੀਂ, ਇੱਥੇ ਹੀ ਖੜੇ ਰਹਿਣਗੇ। ਆ ਕੋਠਾ ਤਾਂ ਸੋਥੋਂ ਪਿਆ ਨਹੀਂ ਮੋਟਰ ਵਾਲਾ, ਇੱਟਾਂ ਜਿੱਥੇ ਲਿਆ ਕੇ ਪਈਆਂ ਨੇ ਤਾਂ ਉੱਥੇ ਹੀ ਪਈਆਂ ਨੇ। ਆ ਮਾਰ ਇਧਰੋਂ ਗੱਦ ਦੇਣੇ, ਉਹਦੇ ਤਾਂ ਸੀਸੀ ਤੇਲ ਵਾਲੀ ਜਰਕ ਦੇਣੇ ਖੋਲ ਲੈ ਤੈਂ। ਮੈਂ ਕਿਹਾ ਮੰਮੀ ਆ ਝੱਸ ਦੇ ਮਾੜਾ ਜਿਹਾ ਉਰੇ ਪੁੜਪੜੀਆਂ ਚ ਤਾਲੂਏ ਚ, ਉਹਦੇ ਤਾਂ ਮੂਹਰੇ ਹੋ ਜਾਂਦਾ, ਜੂੜਾ ਖੋਲ ਕੇ ਪੀੜੀ ਡਾ ਕੇ ਮੂਹਰੇ ਬਹਿ ਜਾਂਦਾ।
ਉਹ ਡੈਡੀ, ਓਏ ਮੇਰੇ ਸੀਸੀਆਂ ਸੁਸੀਆਂ ਨਾਲ ਕਾਹਨੂੰ ਮੁੱਕਦਾ ਇਹ? ਇਹ ਤਾਂ ਇਹਨਾਂ ਦੇ ਜਿਹੜੇ ਤੜਕੇ ਲੱਗਦੇ ਨੇ ਨਾ, ਉਹਨਾਂ ਨਾਲ ਮੱਚਦਾ ਇਹ ਸਾਰਾ ਤੇਲ ਤਾਂ। ਸ਼ੁੱਧ ਦੇਸੀ ਸਰੋਂ ਦਾ ਤੇਲ ਤਾਂ ਇਹਨਾਂ ਨੂੰ ਚਾਹੀਦਾ ਤੜਕਾ ਲਾਉਣ ਨੂੰ, ਮੇਰੀਆਂ ਸੀਸੀਆਂ ਨਾਲ ਕੀ ਫਰਕ ਪੈਂਦਾ ਹੈ? ਆ ਤੜਕੇ ਦਾ ਦੇਖ ਲੈ, ਚਾਰ ਘੰਟੇ ਹੀ ਕੁੱਤ ਕਲੇਸ਼ ਚੱਲੀ ਗਿਆ। ਇੰਨੀ ਲੜਾਈ ਤਾਂ ਮੈਨੂੰ ਲੱਗਦਾ ਮਹਾਭਾਰਤ ਜਾਂ ਰਮਾਇਣ ਚ ਨਹੀਂ ਹੋਈ ਹੋਣੀ ਜਿੰਨੀ ਆਪਣੇ ਘਰੇ ਚੱਲੀ ਗਈ ਹੈ। ਉਹ ਵੀ ਕਿਹਦੇ ਪਿੱਛੇ? ਸਰੋਂ ਪਿੱਛੇ।
ਹੂੰ।
ਪਤਾ ਕੀ ਕਹਿੰਦੀਆਂ ਸੀ ਮੈਨੂੰ? ਕਹਿੰਦੀਆਂ, ਮੁੰਡਿਆ ਗੱਲ ਸੁਣ ਲੈ ਇੱਕ, ਆ ਘਰੇ ਘੁਰੇ ਜੇ ਨਾ ਲੈ ਕੇ ਵੜ ਜਿਓ ਸਰੋਂ, ਡਸਟ ਬਹੁਤ ਉੱਡਦੀ ਹੈਗੀ। ਕਹਿੰਦੀ ਵੀ ਨਾ ਹੁਣ ਫਿਰ ਡਸਟ ਹੋਰ ਕੌਣ ਚੱਲੂ, ਸਾਡਾ ਬੁੜਾ ਚੱਲੂ, ਡਸਟ ਵੀ ਸੋਨੀ ਝੱਲਣੀ ਪਊ ਭਾਈ। ਇਹ ਤਾਂ ਐਂ ਕਰਦੇ ਨੇ। ਪਹਿਲੇ ਪਹਿਲਾਂ ਵਾਲੀਆਂ ਬੁੜੀਆਂ ਠੀਕ ਸੀ, ਆ ਨਵੀਆਂ ਨੇ ਤਾਂ ਪੁਰਾਣੀਆਂ ਬੁੜੀਆਂ ਵੀ ਖਰਾਬ ਕਰਤੀਆਂ।
ਬਹੁਤ ਭਾਈ ਜ਼ਮਾਨਾ ਮਾੜਾ ਆ ਗਿਆ।
ਬਹੁਤ। ਹੁਣ ਤੂੰ ਐ ਲਾ ਲੈ, ਆ ਖੇਤ ਰੱਖੀ ਸੀ ਸਰੋਂ,
ਹਾਂ,
ਕੀੜੇ ਦੇਖ ਲੈ ਐ ਭੱਜੇ ਆਏ ਜਿਵੇਂ ਘੋੜੇ ਵਾਲੀ ਬੱਸ ਨੂੰ ਦੇਖ ਕੇ ਬੁੜੀਆਂ ਭੱਜਦੀਆਂ ਹੁੰਦੀਆਂ ਨੇ। ਕੀ ਕਰੂ ਕੋਈ?
ਇਹ ਤਾਂ ਭਾਈ ਚੁੱਪ ਚ ਹੀ ਭਲੀ ਆ ਭਾਈ।
ਐਨੇ ਚ ਸਾਰੀ ਸਰੋਂ ਭੁਰ ਗਈ।
No, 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 no.
ਚੱਲ ਬਸ ਇਹ ਤਾਂ ਨਿਕਲ ਗਈ, ਚੱਲ ਚੱਲੀਏ।